ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਸੀਜ਼ਨ ਤੀਜੇ ਦਾ ਪਹਿਲਾ ਭਾਗ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਸੰਨ 70 ਦੇ ਉਹਨਾਂ ਦਹਾਕਿਆਂ ਤੋਂ, ਜਦ ਲੋਕਾਂ 'ਚ ਪਿਆਰ, ਮੁਹੱਬਤ, ਆਪਸੀ ਵਿਸ਼ਵਾਸ ਤੇ ਭਾਈਚਾਰਾ ਹੁੰਦਾ ਸੀ। ਕਹਿੰਦੇ ਆ ਕਿ ਇਨਸਾਨ ਤਾਂ ਆਪਣੇ ਕਰਮ ਨਾਲ ਲੈ ਕੇ ਹੀ ਪੈਦਾ ਹੁੰਦੇ ਆ, ਪਰ ਕੁਝ ਕੁ ਨੂੰ ਆਪਣੇ ਕਰਮ ਹੱਥੀਂ ਆਪ ਬਣਾਉਣੇ ਪੈਂਦੇ ਆ। ਇਹ ਵੀ ਕਹਾਣੀ ਆ ਅਜਿਹੇ ਹੀ ਇੱਕ ਇਨਸਾਨ ਕਰਮੇ ਦੀ। ਵੈਸੇ ਨਾਮ ਤਾਂ ਉਸਦੇ ਘਰਦਿਆਂ ਨੇ ਕਰਮਾ ਰੱਖਿਆ ਸੀ, ਪਰ ਕਰਮ ਤਾਂ ਸ਼ਾਇਦ ਉਸਦੇ ਰੱਬ ਹੀ ਲਿਖਣੇ ਭੁੱਲ ਹੀ ਗਿਆ ਸੀ। ਚਲੋ ਫਿਰ ਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ ਕਰਮੇ ਦੀ ਕਹਾਣੀ। ਦਸੰਬਰ ਮਹੀਨੇ ਦੀ ਇੱਕ ਧੁੰਦ ਭਰੀ ਸਵੇਰ ਸੀ। ਤੜਕੇ ਦੇ ਹਲੇ 5 ਕੁ ਵਜੇ ਸੀ, ਜਦ ਨਹਿਰ ਵਾਲੀ ਰੋਡ ਤੇ ਇੱਕ ਲੋਡ ਹੋਇਆ ਟਰੱਕ ਆ ਕੇ ਰੁਕਿਆ। ਫਿਰ ਕੁਝ ਦੇਰ ਬਾਅਦ ਇੱਕ ਬੰਦਾ ਲੋਹੇ ਦੀ ਬੁੱਕਲ ਮਾਰੀ ਟਰੱਕ 'ਚੋਂ ਉਤਰਿਆ। ਟਰੱਕ ਦੇ ਚਾਰੇ ਪਾਸੇ ਗੇੜਾ ਮਾਰ ਕੇ ਡਰਾਈਵਰ ਵਾਲੀ ਸੀਟ ਕੋਲ ਆਇਆ ਤੇ ਫਿਰ ਉਹ ਗੱਡੀ ਨੂੰ ਸਾਈਡ ਤੇ ਲਗਵਾਉਣ ਲੱਗਾ। "ਬਾਈ ਜੀ, ਥੋੜ੍ਹਾ ਜਿਹਾ ਰੋਕ ਕੇ।" ਫਿਰ ਹਰਦੇਵ ਜਲਦੀ ਨਾਲ ਡਰਾਈਵਰ ਵਾਲੀ ਸਾਈਡ ਤੇ ਆ ਕੇ ਮੇਜਰ ਨੂੰ ਕਹਿਣ ਲੱਗਾ, "ਬਾਈ, ਇੱਧਰ ਨੂੰ ਨਹੀਂ, ਥੋੜ੍ਹਾ ਜਿਹਾ ਇਸ ਨੂੰ ਆਪਣੇ ਸੱਜੇ ਹੱਥ ਨੂੰ ਥੋੜ੍ਹਾ ਜਿਹਾ ਮੋੜ ਕੇ ਕੱਚੇ 'ਚ ਲਾ ਕੇ ਖਿਲਾਰ ਦੇ। ਅੱਜ ਤਾਂ ਧੁੰਦ ਵੀ ਵਾਹਵਾ ਡਿੱਗੀ ਹੋਈ ਆ, ਐਵੇਂ ਕਿਤੇ ਕੋਈ ਮੂੰਹ ਹਨੇਰੇ ਦੁਰਘਟਨਾ ਹੀ ਨਾ ਵਾਪਰ ਜਾਵੇ।" ਮੇਜਰ ਦਾ ਕਲੀਨਰ ਹਰਦੇਵ ਉਸ ਦੇ ਨਾਲ ਉਹਨਾਂ ਦਾ ਪੰਕਚਰ ਹੋਇਆ ਟਰੱਕ ਸੜਕ ਦੀ ਸਾਈਡ ਤੇ ਲਗਵਾ ਰਿਹਾ ਸੀ। ਫਿਰ ਟਰੱਕ ਸਾਈਡ ਤੇ ਲਗਾ ਕੇ ਮੇਜਰ ਨੇ ਟਰੱਕ ਦੀ ਬਾਰੀ ਖੋਲ੍ਹੀ ਤੇ ਛਾਲ ਮਾਰ ਕੇ ਬਾਹਰ ਉਤਰਿਆ ਤਾਂ ਆਪਣੇ ਕੱਪੜੇ ਠੀਕ ਕਰਕੇ ਲੋਹੇ ਦੀ ਬੁੱਕਲ ਮਾਰਦਾ ਹੋਇਆ ਹਰਦੇਵ ਦੇ ਕੋਲ ਆ ਕੇ ਉਹ ਟਾਇਰ ਨੂੰ ਦੇਖਦੇ ਹੋਏ ਕਹਿਣ ਲੱਗਾ, "ਪਤਾ ਨਹੀਂ ਯਾਰ ਸਾਲਾ ਕਿਸ ਮਨਹੂਸ ਦਾ ਸਵੇਰੇ ਸਵੇਰੇ ਮੂੰਹ ਦੇਖਿਆ ਸੀ। ਆਹ ਮਹੀਨੇ 'ਚ ਅੱਜ ਦੂਜੀ ਵਾਰ ਪੰਕਚਰ ਹੋ ਗਿਆ। ਆ ਦੇਬਿਆ, ਦੇਖਦਾ ਕੀ ਆ ਯਾਰ? ਲਿਆ ਜਲਦੀ ਨਾਲ ਟਰੱਕ 'ਚੋਂ ਜੈਕ ਕੱਢ ਕੇ ਕਰੀਏ ਇਸ ਦਾ ਟਾਇਰ ਬਦਲੀ, ਨਹੀਂ ਪਿਛਲੀ ਵਾਰੀ ਵਾਂਗੂ ਆਪਾਂ ਫੇਰ ਕਿਤੇ ਮਾਲ ਪਹੁੰਚਾਉਣ ਨੂੰ ਲੇਟ ਨਾ ਹੋ ਜਾਈਏ। ਦੇਬਾ ਜਦ ਟਰੱਕ 'ਚੋਂ ਜੈਕ ਉਤਾਰਨ ਲੱਗਿਆ ਤਾਂ ਮੇਜਰ ਨਹਿਰ ਦੇ ਕਿਨਾਰੇ ਖੜ੍ਹਾ ਭਾਫਾਂ ਮਾਰਦਾ ਵਗਦਾ ਹੋਇਆ ਪਾਣੀ ਦੇਖ ਕੇ ਟਹਿਲਦਾ ਹੋਇਆ ਅੱਗੇ ਵੱਲ ਨੂੰ ਤੁਰ ਪਿਆ। ਜਦ ਉਹ ਤੁਰਦਾ ਹੋਇਆ 300 ਕਿਲੋਮੀਟਰ ਹੋਰ ਅੱਗੇ ਆਇਆ ਤਾਂ ਉਸ ਨੂੰ ਲਾਗਿਓਂ ਹੀ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਆਪਣੀ ਉਤਸੁਕਤਾ ਵਸ ਪੈ ਕੇ ਹੋਰ ਅੱਗੇ ਜਲਦੀ ਨਾਲ ਭੱਜ ਕੇ ਜਦ ਆਇਆ ਤਾਂ ਦੇਖਿਆ ਪੁਲ ਦੇ ਕੋਲ ਕੁਝ ਕੱਪੜਿਆਂ 'ਚ ਲਪੇਟਿਆ ਇੱਕ ਛੋਟਾ ਜਿਹਾ ਬੱਚਾ ਪਿਆ ਰੋ ਰਿਹਾ ਸੀ। ਇਹ ਦੇਖ ਮੇਜਰ ਬੱਚੇ ਦੇ ਕੋਲ ਆਇਆ ਤੇ ਉਸ ਨੂੰ ਚੱਕ ਕੇ ਆਸੇ-ਪਾਸੇ ਆਵਾਜ਼ਾਂ ਮਾਰਦਾ ਹੋਇਆ ਕਿਸੇ ਨੂੰ ਲੱਭਣ ਲੱਗਾ, "ਕੋਈ ਹੈ ਭਾਈ, ਇਹ ਬੱਚਾ ਕਿਸ ਦਾ ਆ?" ਕੁਝ ਦੇਰ ਤਾਂ ਉਹ ਆਵਾਜ਼ਾਂ ਮਾਰਦਾ ਰਿਹਾ, ਪਰ ਜਦ ਕਿਸੇ ਪਾਸਿਓਂ ਵੀ ਕੋਈ ਜਵਾਬ ਨਹੀਂ ਆਇਆ, ਇਹ ਦੇਖ ਕੇ ਮੇਜਰ ਦੱਬੇ ਨੂੰ ਹਾਕਾਂ ਮਾਰਨ ਲੱਗਾ। ਉਸ ਦੀ ਆਵਾਜ਼ ਸੁਣ ਕੇ ਦੇਬਾ ਥੋੜ੍ਹਾ ਜਿਹਾ ਘਬਰਾਇਆ ਹੋਇਆ ਰਾਡ ਚੱਕ ਕੇ ਉਸ ਦੇ ਕੋਲ ਭੱਜਿਆ ਆਇਆ ਤੇ ਕਹਿਣ ਲੱਗਾ, "ਓ ਬਾਈ, ਕੀ ਹੋਇਆ, ਕੀ ਹੋਇਆ?" ਮੇਜਰ ਦੇ ਹੱਥਾਂ ਵਿੱਚ ਛੋਟਾ ਜਿਹਾ ਬੱਚਾ ਫੜਿਆ ਦੇਖ ਕੇ ਉਹ ਕਹਿਣ ਲੱਗਾ, "ਜਾ ਯਾਰ, ਤੂੰ ਤਾਂ ਡਰਾ ਹੀ ਦਿੱਤਾ ਸੀ।"
ਬਈ, ਆਹ ਜਵਾਕ ਕਿਸ ਦਾ ਆ? ਮੇਜਰ: ਪਤਾ ਨਹੀਂ ਦੇਬਿਆ, ਕੌਣ ਇਸ ਕਰਮਾਂ ਮਾਰੇ ਨੂੰ ਇੰਨੀ ਠੰਡ 'ਚ ਨਹਿਰ ਕਿਨਾਰੇ ਤੜਫਣ ਲਈ ਛੱਡ ਗਿਆ ਆ। ਫਿਰ ਦੇਬਾ ਜਵਾਕ ਨੂੰ ਦੇਖਦੇ ਹੋਏ ਕਹਿਣ ਲੱਗਾ, ਬਈ, ਇਹ ਤਾਂ ਮੁੰਡਾ ਆ, ਇਸ ਦੇ ਪਾਏ ਕੱਪੜਿਆਂ ਤੋਂ ਤਾਂ ਇਹ ਮੈਨੂੰ ਕਿਸੇ ਚੰਗੇ ਘਰ ਦਾ ਲੱਗਦਾ ਆ। ਲਿਆ, ਸਾਲੇ ਲੋਕੀ ਵੀ ਕਮਾਲ ਕਰਦੇ ਆ, ਕੋਈ ਜਵਾਕ ਨੂੰ ਵੀ ਏਦਾਂ ਮਰਨ ਲਈ ਛੱਡਦਾ ਹੁੰਦਾ? ਤੇ ਇਸ ਨੂੰ ਮੈਨੂੰ ਫੜਾ ਤੇ ਆਸੇ-ਪਾਸੇ ਜਾ ਕੇ ਦੇਖ ਜੇ ਕੋਈ ਮਿਲਦਾ ਹੈ ਤਾਂ। ਫਿਰ ਦੇਬੇ ਨੂੰ ਬੱਚਾ ਫੜਾ ਕੇ ਮੇਜਰ ਆਸੇ-ਪਾਸੇ ਨਹਿਰ ਦੇ ਦੇਖਣ ਚਲਾ ਗਿਆ ਤਾਂ ਕੁਝ ਦੇਰ ਬਾਅਦ ਮੇਜਰ ਵਾਪਸ ਆਇਆ ਤੇ ਕਹਿਣ ਲੱਗਾ, ਆਸੇ-ਪਾਸੇ ਤਾਂ ਦੇਬਿਆ ਕੁਝ ਵੀ ਨਹੀਂ ਮਿਲਿਆ। ਯਾਰ, ਮੈਨੂੰ ਤਾਂ ਲੱਗਦਾ ਹੈ ਕਿ ਬੱਚੇ ਨੂੰ ਇੱਥੇ ਛੱਡਣ ਵਾਲਾ ਕਦੋਂ ਦਾ ਚਲਾ ਗਿਆ ਏ। ਤੇ ਕੰਮ ਕਰ, ਆਹ ਬੱਚੇ ਨੂੰ ਲਿਜਾ ਕੇ ਗੱਡੀ 'ਚ ਬਿਠਾ, ਇਸ ਨੂੰ ਠੰਡ ਲੱਗਦੀ ਹੋਊ। ਦੇਬਾ: ਬਈ, ਮੈਂ ਹੁਣ ਟਰੱਕ ਦਾ ਟਾਇਰ ਬਦਲਾਂ ਜਾਂ ਫਿਰ ਬੱਚੇ ਨੂੰ ਸੰਭਾਲਾਂ? ਮੇਜਰ: ਲਿਆ ਯਾਰ, ਇਸ ਨੂੰ ਮੈਂ ਹੀ ਸਾਂਭਦਾ ਆਂ, ਤੂੰ ਫਟਾਫਟ ਮਿੰਟ ਮਾਰ ਟਾਇਰ ਬਦਲ ਤੇ ਆਪਾਂ ਫਿਰ ਅੱਗੇ ਚੱਲੀਏ। ਫਿਰ ਜਦ ਦੇਬੇ ਤੋਂ ਬੱਚਾ ਮੇਜਰ ਫੜਨ ਲੱਗਿਆ ਤਾਂ ਉਸ ਦੀ ਕੰਬਲੀ ਉੱਪਰੋਂ ਲਹਿ ਗਈ, ਹੇਠਾਂ ਡਿੱਗ ਪਈ ਤੇ ਉਸ ਦੇ ਵਿੱਚੋਂ ਇੱਕ ਚਿੱਠੀ ਵੀ ਹੇਠਾਂ ਡਿੱਗ ਪਈ। ਫਿਰ ਦੇਬਾ ਬੱਚੇ ਤੇ ਕੰਬਲੀ ਦੇਖ ਕੇ ਚਿੱਠੀ ਚੱਕ ਕੇ ਮੇਜਰ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਬਈ, ਮੈਨੂੰ ਤਾਂ ਕੋਈ ਵੱਡਾ ਹੀ ਚੱਕਰ ਲੱਗਦਾ ਏ, ਸਾਨੂੰ ਸ਼ਾਇਦ ਪੁਲਿਸ ਕੋਲ ਜਾਣਾ ਚਾਹੀਦਾ ਏ। ਮੇਜਰ: ਕੋਈ ਨਾ, ਪੁਲਿਸ ਦਾ ਵੀ ਦੇਖ ਲਵਾਂਗੇ ਯਾਰ, ਨਾਲੇ ਤੈਨੂੰ ਚੰਗਾ ਭਲਾ ਪਤਾ ਈ ਆ ਮੈਂ ਕਿੰਨਾ ਕੁ ਪੜ੍ਹਿਆ ਏ, ਤੂੰ ਫੇਰ ਇਹ ਚਿੱਠੀ ਮੈਨੂੰ ਫੜਾ ਰਿਹਾ ਏ। ਤੂੰ ਹੀ ਇਹ ਚਿੱਠੀ ਪੜ੍ਹ ਕੇ ਸੁਣਾ ਮੈਨੂੰ, ਇਸ ਦੇ ਵਿੱਚ ਕੀ ਲਿਖਿਆ ਆ। ਫਿਰ ਦੇਬਾ ਚਿੱਠੀ ਪੜ੍ਹਦੇ ਹੋਏ ਕਹਿਣ ਲੱਗਾ, ਬਾਈ, ਇਸ ਦੇ ਵਿੱਚ ਤਾਂ ਲਿਖਿਆ ਆ ਕਿ ਇਸ ਦੀ ਮਾਂ ਨੇ ਆਪਣੇ ਘਰਦਿਆਂ ਦੇ ਖਿਲਾਫ ਜਾ ਕੇ ਵਿਆਹ ਕੀਤਾ ਸੀ। ਹੁਣ ਜਦ ਉਹਨਾਂ ਨੇ ਆਪਣੀ ਧੀ ਤੇ ਉਸ ਦੇ ਘਰ ਵਾਲੇ ਨੂੰ ਇੰਨੇ ਸਾਲਾਂ ਬਾਅਦ ਲੱਭ ਲਿਆ ਹੈ, ਤਾਂ ਉਹ ਹੁਣ ਆਪਣੀ ਇੱਜ਼ਤ ਦੀ ਖਾਤਰ ਇਸ ਦੇ ਘਰ ਵਾਲੇ ਨੂੰ ਮਾਰਨ ਤੋਂ ਮਗਰੋਂ ਉਹ ਇਸ ਦੀ ਤੇ ਇਸ ਦੇ ਪੁੱਤ ਦੀ ਜਾਨ ਦੇ ਵੈਰੀ ਬਣੇ ਹੋਏ ਆ। ਸੋ ਇਸ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਤਾਂ ਕਰਕੇ ਇਸ ਦੀ ਮਾਂ ਨੇ ਤਾਂ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਆ। ਹੇਠਾਂ ਆਖਿਰ 'ਚ ਲਿਖਿਆ ਆ ਕਿ ਜੇ ਹੋ ਸਕਿਆ ਤਾਂ ਆਪਣੀ ਇਸ ਮਾਂ ਨੂੰ ਮਾਫ਼ ਕਰ ਦੇਵੀਂ। ਕਰਮੇ ਪੁੱਤ, ਮੈਂ ਤੈਨੂੰ ਜਨਮ ਤਾਂ ਦੇ ਦਿੱਤਾ, ਪਰ ਆਪਣੀ ਮਮਤਾ ਤੇ ਪਿਆਰ ਨਾ ਦੇ ਪਾਈ। ਤੇਰੀ ਬੇਵਸ ਮਾਂ ਕਰਮਜੀਤ ਕੌਰ ਢਿੱਲੋਂ। ਉਸ ਦੀ ਗੱਲ ਸੁਣ ਕੇ ਮੇਜਰ ਹੱਥ ਜੋੜ ਕੇ ਉੱਪਰ ਨੂੰ ਕਰਕੇ ਕਹਿਣ ਲੱਗਾ, ਵਾਹ ਓ ਮੇਰਿਆ ਮਾਲਕਾ, ਸੱਚੀ ਤੇਰੇ ਰੰਗ ਵੀ ਨਿਆਰੇ ਹੀ ਨੇ। ਤੂੰ ਵੀ ਨਾ ਰੱਬਾ ਕਦੇ ਕਦਾਈ ਸੱਚੀ ਕਮਾਲ ਹੀ ਕਰਦਾ ਆ। ਉਹ ਲੋਕ ਤਾਂ ਦੁੱਧ ਪੁੱਤ ਲਈ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਮੱਥੇ ਰਗੜਦੇ ਆ, ਪਰ ਜਿਨ੍ਹਾਂ ਨੂੰ ਇਹ ਦਾਤ ਆਪ ਰੱਬ ਬਖਸ਼ਦਾ ਆ, ਉਹ ਪਤਾ ਨਹੀਂ ਵਿਚਾਰੇ ਕਿਹੜੇ ਹਾਲਾਤਾਂ ਦੇ ਮਾਰੇ ਹੋਣੇ ਆ, ਜੋ ਆਪਣੇ ਇਸ ਫੁੱਲਾਂ ਵਰਗੇ ਪੁੱਤ ਨੂੰ ਇਸ ਦੁਨੀਆ 'ਚ ਇਕੱਲਾ ਛੱਡ ਕੇ ਮੌਤ ਨੂੰ ਗਲੇ ਲਗਾ ਲੈਂਦੇ ਨੇ। ਹੇ ਵਾਹਿਗੁਰੂ ਸੱਚਿਆ ਪਾਤਸ਼ਾਹ, ਆਪਣੇ ਇਹਨਾਂ ਮਜ਼ਲੂਮਾਂ ਦਾ ਤਾਂ ਤੂੰ ਹੀ ਰਾਖਾ ਏਂ।
ਫਿਰ ਉਹ ਦੇਬੇ ਨੂੰ ਕਹਿਣ ਲੱਗਾ, ਦੇਬਿਆ, ਜੇ ਆਪਾਂ ਇਸ ਨੂੰ ਪੁਲਿਸ ਚੌਂਕੀ ਲੈ ਗਏ ਤਾਂ ਉਹਨਾਂ ਨੇ ਸਾਲੇ 100 ਸਵਾਲ ਕਰਨੇ ਆ। ਕਿਸ ਦਾ ਜਵਾਕ ਆ, ਤੁਹਾਨੂੰ ਕਿੱਥੋਂ ਮਿਲਿਆ, ਆਸੇ-ਪਾਸੇ ਕੋਈ ਓਪਰਾ ਬੰਦਾ ਦੇਖਿਆ, ਹੋਰ ਪਤਾ ਨਹੀਂ ਕੀ ਕੀ ਲੱਲਾ ਭੱਬਾ ਕਰਨਾ ਆ, ਤੇ ਉੱਪਰੋਂ ਫਿਰ ਇਸ ਬੱਚੇ ਦੀ ਜ਼ਿੰਦਗੀ ਵੀ ਕਿਸੇ ਸ਼ਹਿਰ ਦੇ ਆਸ਼ਰਮ 'ਚ ਅਨਾਥਾਂ ਵਰਗੀ ਬੀਤਣੀ ਆ। ਮੈਂ ਤਾਂ ਕਹਿਣਾ ਆ, ਤੂੰ ਹੀ ਇਸ ਨੂੰ ਆਪਣੇ ਘਰ ਲੈ ਚੱਲ। ਦੇਬਾ, ਬਈ ਸੱਚ ਕਹਾਂ ਤਾਂ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਪਰ ਮੇਰੀ ਘਰਵਾਲੀ ਦਾ ਸੁਭਾਅ ਤਾਂ ਤੂੰ ਜਾਣਦਾ ਹੀ ਹੈ ਨਾ। ਮੇਜਰ, ਚੱਲ ਕੋਈ ਗੱਲ ਨਹੀਂ ਯਾਰਾ, ਜੇ ਇਹ ਗੱਲ ਹੈ ਨਾ ਤਾਂ ਇਸ ਨੂੰ ਮੈਂ ਹੀ ਰੱਖ ਲੈਂਦਾ ਆ, ਪਰ ਤੂੰ ਕਿਸ ਕੋਲ ਇਸ ਦੇ ਬਾਰੇ ਕੋਈ ਗੱਲ ਨਹੀਂ ਕਰਨੀ। ਦੇਬਾ, ਪਰ ਬਾਈ ਤੇਰੇ ਤਾਂ ਪਹਿਲਾਂ ਹੀ ਤਿੰਨ ਜਵਾਕ ਆ, ਉਹਨਾਂ ਨੇ ਵੀ ਕੱਲ੍ਹ ਨੂੰ ਵੱਡੇ ਹੋਣਾ ਆ, ਫਿਰ ਉਹਨਾਂ ਦੇ ਵਿਆਹ ਕਰਨੇ ਆ, ਤੇ ਉੱਪਰੋਂ ਫਿਰ ਆਹ ਇਹ ਇੱਕ ਹੋਰ। ਯਾਰਾ ਇੰਨਾ ਖਰਚਾ ਤੂੰ ਸਭ ਦਾ ਕਿਵੇਂ ਚੱਕੇਂਗਾ? ਮੇਜਰ, ਉਹ ਯਾਰਾ ਕਹਿੰਦੇ ਆ ਨਾ ਕਿ ਦਾਣਾ ਪਾਣੀ ਤਾਂ ਹਰ ਕੋਈ ਆਪਣਾ ਧੁਰੋਂ ਲਿਖਾ ਕੇ ਹੀ ਲਿਆਉਂਦਾ ਹੁੰਦਾ ਏ। ਉਹ ਜਿੱਥੇ ਮੈਂ ਕੱਲ੍ਹ ਨੂੰ ਉਹਨਾਂ ਤਿੰਨਾਂ ਦੇ ਕਾਜ ਰਚਾਉਣੇ ਆ, ਉੱਥੇ ਹੀ ਰੱਬ ਦੀ ਮਿਹਰ ਨਾਲ ਇੱਕ ਇਸ ਰੱਬ ਦੇ ਜੀਅ ਦਾ ਵੀ ਰਚਾ ਦਿਊਂਗਾ, ਤਾਂ ਫਿਰ ਕੀ ਫਰਕ ਪੈ ਜਾਊ? ਚੱਲ ਤੂੰ ਹੁਣ ਦੇਰ ਨਾ ਕਰ, ਮਿੰਟ ਮਾਰ ਕੇ ਟਾਇਰ ਬਦਲ ਦੇ ਤੇ ਫਿਰ ਆਪਾਂ ਵੀ ਚੱਲੀਏ। ਦੇਬੇ ਨੇ ਜੈਕ ਲਗਾ ਕੇ ਟਾਇਰ ਖੋਲ੍ਹਿਆ ਤੇ ਫਿਰ ਕੁਝ ਹੀ ਦੇਰ 'ਚ ਬਦਲ ਮਾਰਿਆ। ਉਸ ਤੋਂ ਬਾਅਦ ਆਪਣਾ ਗੇੜਾ ਲਗਾ ਕੇ ਅਗਲੇ ਦਿਨ ਉਹ ਦੋਵੇਂ ਪਿੰਡ ਵਾਪਸ ਆ ਗਏ। ਮੇਜਰ ਨੇ ਘਰ ਆ ਕੇ ਆਪਣੀ ਘਰਵਾਲੀ ਤੇਜੋ ਦੀ ਝੋਲੀ 'ਚ ਜਦ ਉਹ ਬੱਚਾ ਪਾਇਆ ਤਾਂ ਫਿਰ ਉਸ ਨੂੰ ਦੇਖਦੇ ਹੋਏ ਕਹਿਣ ਲੱਗੀ, ਮੈਂ ਕਿਹਾ ਜੀ ਆਹ ਤੁਸੀਂ ਬੱਚਾ ਕਿਸ ਦਾ ਚੱਕ ਲਿਆਏ ਹੋ? ਫਿਰ ਉਸੇ ਗੱਲ ਸੁਣ ਕੇ ਮੇਜਰ ਕਹਿਣ ਲੱਗਾ, ਦੇਖ ਤੇਜੋ, ਇਹ ਗੱਲ ਤੇਰੇ ਮੇਰੇ ਤੇ ਸਾਡੇ ਪਰਿਵਾਰ ਵਿੱਚ ਹੀ ਰਹੇ, ਕਿਸੇ ਬਾਹਰੀ ਬੰਦੇ ਕੋਲ ਨਹੀਂ ਜਾਣੀ ਚਾਹੀਦੀ। ਫਿਰ ਉਸਨੇ ਨਹਿਰ ਕਿਨਾਰੇ ਵਾਲੀ ਸਾਰੀ ਗੱਲ ਆਪਣੀ ਘਰਵਾਲੀ ਨੂੰ ਦੱਸੀ ਤਾਂ ਉਹ ਕਹਿਣ ਲੱਗੀ, ਪਤਾ ਨਹੀਂ ਜੀ ਕਿੰਨੀ ਅਭਾਗਣ ਹੋਣੀ ਆ ਉਹ ਧੀ ਜੋ ਆਪਣੇ ਬੱਚੇ ਨੂੰ ਜਨਮ ਦੇ ਕੇ ਪਾਲ ਪਲੋਸ ਵੀ ਨਾ ਸਕੀ। ਸੱਚੀ ਕਦੇ-ਕਦੇ ਪਤਾ ਨਹੀਂ ਇਹ ਰੱਬ ਵੀ ਨਾ ਕਿਹੋ ਜਿਹੀਆਂ ਖੇਡਾਂ ਰਚਾਉਂਦਾ ਏ। ਪਰ ਹੁਣ ਤੁਸੀਂ ਕੋਈ ਫਿਕਰ ਨਾ ਕਰੋ ਜੀ, ਇਸ ਨੂੰ ਮੈਂ ਆਪਣਾ ਪੁੱਤ ਬਣਾ ਕੇ ਹੀ ਪਾਲਾਂਗੀ। ਉਧਰ ਫਿਰ ਜਦ ਘੰਟੇ ਕੁ ਬਾਅਦ ਤੇਜੋ ਦੀ ਧੀ ਛਿੰਦੋ ਗੁਆਂਢੀਆਂ ਦੇ ਘਰੋਂ ਆਈ ਤਾਂ ਆਪਣੇ ਘਰ ਵਿੱਚ ਛੋਟਾ ਜਿਹਾ ਬੱਚਾ ਦੇਖ ਕੇ ਉਹ ਖੁਸ਼ ਹੁੰਦੀ ਹੋਈ ਆਪਣੀ ਬੇਬੇ ਨੂੰ ਆ ਕੇ ਕਹਿਣ ਲੱਗੀ, ਬੇਬੇ, ਆਹ ਕਾਕਾ ਕਿਹਨਾਂ ਦਾ ਆ? ਬੇਬੇ, ਆਪਣਾ ਹੀ ਆ ਧੀਏ, ਆ ਬਾਕੀ ਸਭ ਕੁਝ ਮੈਂ ਤੈਨੂੰ ਸਭ ਨੂੰ ਰਾਤ ਨੂੰ ਦੱਸਾਂਗੀ। ਛਿੰਦੋ, ਬੇਬੇ ਇਹ ਤਾਂ ਕਿੰਨਾ ਪਿਆਰਾ ਏ, ਮੈਂ ਇਸ ਨੂੰ ਚੱਕ ਲਵਾਂ? ਬੇਬੇ, ਨਾ ਧੀਏ, ਹਲੇ ਸੁੱਤਾ ਆ, ਤਾਂ ਇਸ ਨੂੰ ਸੁੱਤਾ ਹੀ ਰਹਿਣ ਦੇ, ਜਦ ਉੱਠ ਗਿਆ ਫੇਰ ਇਸ ਦੇ ਨਾਲ ਖੇਡ ਲਵੀਂ ਤੂੰ। ਬੈਠ ਇਸ ਦੇ ਕੋਲ ਹੀ, ਮੈਂ ਕੋਈ ਕੰਮ ਕਾਰ ਦੇਖ ਲਵਾਂ। ਫਿਰ ਤੇਜੋ ਆਪਣੀ ਧੀ ਨੂੰ ਕਰਮੇ ਕੋਲ ਬਿਠਾ ਕੇ ਆਪਣੇ ਕੰਮ ਧੰਦੇ ਲੱਗ ਗਈ। ਦੁਪਹਿਰੋਂ ਬਾਅਦ ਜਦ ਮੇਜਰ ਦਾ ਵੱਡਾ ਮੁੰਡਾ ਜਗਤਾਰ ਆਪਣੇ ਖੇਤੋਂ ਆਇਆ ਤਾਂ ਆਪਣੇ ਘਰ ਵਿੱਚ ਕਿਸੇ ਜਵਾਕ ਦੇ ਰੋਣ ਦੀ ਆਵਾਜ਼ ਸੁਣ ਕੇ ਉਹ ਅੰਦਰ ਕਮਰੇ 'ਚ ਆਇਆ ਤਾਂ ਆਪਣੀ ਭੈਣ ਦੀ ਗੋਦੀ 'ਚ ਜਵਾਕ ਦੇਖ ਕੇ ਉਹ ਕਹਿਣ ਲੱਗਾ, ਸ਼ਿੰਦੋ, ਇਹ ਤੂੰ ਕਿਸ ਦਾ ਜਵਾਕ ਚੱਕੀ ਫਿਰਦੀ ਆ? ਸ਼ਿੰਦੋ, ਵੀਰੇ ਕਿਸੇ ਦਾ ਨਹੀਂ, ਇਹ ਆਪਣਾ ਹੀ ਕਾਕਾ ਆ। ਬੇਬੇ ਕਹਿੰਦੀ ਆ ਉਸਦੀ ਗੱਲ ਸੁਣ ਕੇ ਜਗਤਾਰ ਆਪਣੀ ਰੋਟੀ ਬਣਾਉਂਦੀ ਬੇਬੇ ਕੋਲ ਚੌਂਕੇ 'ਚ ਜਾ ਕੇ ਬੈਠ ਗਿਆ ਤੇ ਕਹਿਣ ਲੱਗਾ, ਬੇਬੇ, ਆਹ ਸ਼ਿੰਦੋ ਕੋਲ ਜਵਾਕ ਕਿਹਨਾਂ ਦਾ ਆ? ਉਹ ਕਹਿ ਰਹੀ ਆ ਇਹ ਆਪਣਾ ਹੀ ਆ। ਬੇਬੇ, ਇਸ ਦੇ ਪਿੱਛੇ ਲੰਬੀ ਕਹਾਣੀ ਏ, ਉਹ ਤੁਹਾਨੂੰ ਸਭ ਨੂੰ ਮੈਂ ਰਾਤ ਨੂੰ ਦੱਸਾਂਗੀ। ਫਿਲਹਾਲ ਪਰ ਤੂੰ ਇੰਨਾ ਹੀ ਜਾਣ ਲੈ ਕਿ ਇਹ ਤੇਰੇ ਬਾਪੂ ਨੂੰ ਗੇੜਾ ਲੈ ਕੇ ਜਾਂਦੇ ਹੋਏ ਕਿਸੇ ਨਹਿਰ ਕਿਨਾਰੇ ਮਿਲਿਆ ਸੀ। ਬੱਚੇ ਦਾ ਪਿਓ ਨੂੰ ਇਸੇ ਸਹੁਰਿਆਂ ਨੇ ਮਾਰ ਦਿੱਤਾ ਤੇ ਹੁਣ ਤਾਂ ਸ਼ਾਇਦ ਇਸ ਦੀ ਮਾਂ ਵੀ ਮਰ ਗਈ ਆ ਤੇ ਉਸ ਕੁੜੀ ਦੇ ਘਰ ਵਾਲੇ ਹੁਣ ਇਸ ਬੱਚੇ ਦੀ ਜਾਨ ਪਿੱਛੇ ਪਏ ਹੋਏ ਆ। ਬੱਚੇ ਨੂੰ ਪੁਲਿਸ ਚੌਂਕੀ ਲੈ ਕੇ ਜਾਣ ਨੂੰ ਤੇਰੇ ਬਾਪੂ ਦਾ ਜੀ ਨਹੀਂ ਮੰਨਿਆ, ਸੋ ਉਹ ਇਸ ਨੂੰ ਘਰ ਲੈ ਆਇਆ। ਹੁਣ ਅੱਜ ਤੋਂ ਇਹ ਵੀ ਆਪਣੇ ਘਰ ਦਾ ਜੀਅ ਏ, ਸਾਡੇ ਸਾਰਿਆਂ ਦੇ ਨਾਲ ਇਸੇ ਘਰ ਵਿੱਚ ਰਹੇਗਾ। ਜਗਤਾਰ, ਚਲੋ ਇਹ ਤਾਂ ਚੰਗੀ ਗੱਲ ਹੋਈ ਜੋ ਬਾਪੂ ਇਸ ਨੂੰ ਘਰ ਲੈ ਆਇਆ। ਇਸ ਬਹਾਨੇ ਹੁਣ ਘਰ ਵਿੱਚ ਰੌਣਕ ਵੀ ਲੱਗੀ ਰਿਹਾ ਕਰੂਗੀ। ਲਿਆ ਬੇਬੇ, ਹੁਣ ਮੈਨੂੰ ਰੋਟੀ ਪਾ ਦੇ, ਹਲੇ ਖੇਤ ਕਰਨੇ ਵਾਲਾ ਬਹੁਤ ਕੰਮ ਪਿਆ ਆ। ਜਗਤਾਰ ਆਪਣੀ ਰੋਟੀ ਖਾ ਕੇ ਫਿਰ ਅੰਦਰ ਆਇਆ ਤੇ ਸ਼ਿੰਦੋ ਕੋਲ ਬੈਠਦੇ ਹੋਏ ਕਹਿਣ ਲੱਗਾ, ਨੀ ਸ਼ਿੰਦੋ, ਲਿਆ ਤਾਂ ਮੈਨੂੰ ਤਾਂ ਫੜਾ ਫਿਰ ਇਹ ਜਿਹਾ ਗੋਲੂ ਮੋਲੂ ਜਿਹਾ। ਫਿਰ ਆਪਣੇ ਵੀਰੇ ਜਗਤਾਰ ਨੂੰ ਕਰਮੇ ਨੂੰ ਉਸ ਦੀ ਭੈਣ ਫੜਾਉਂਦੇ ਹੋਏ ਕਹਿਣ ਲੱਗੀ, ਵੀਰੇ, ਇਸ ਦਾ ਨਾਮ ਕਰਮਾ ਆ, ਨਾਲੇ ਧਿਆਨ ਨਾਲ ਫੜੀਂ, ਹਲੇ ਇਹ ਬਹੁਤ ਛੋਟਾ ਆ। ਜਗਤਾਰ ਕਰਮੇ ਨੂੰ ਫੜ ਕੇ ਸ਼ਿੰਦੋ ਨੂੰ ਕਹਿਣ ਲੱਗਾ, ਉਹ ਪਤਾ ਆ ਮੈਨੂੰ ਬੇਬੇ, ਤੂੰ ਵੀ ਇੰਨੀ ਕੁ ਹੀ ਹੁੰਦੀ ਸੀ ਜਦ ਮੈਂ ਤੈਨੂੰ ਆਪਣੀ ਗੋਦੀ 'ਚ ਖਿਡਾਉਂਦਾ ਹੁੰਦਾ ਸੀ। ਹੁਣ ਦੇਖ, ਥੋੜ੍ਹੀ ਜਿਹੀ ਵੱਡੀ ਹੋ ਗਈ ਤਾਂ ਆਪਣੇ ਵੀਰੇ ਨੂੰ ਦੱਸ ਰਹੀ ਆ ਕਿ ਜਵਾਕ ਕਿੱਦਾਂ ਫੜੀਦੇ ਹੁੰਦੇ ਆ। ਸ਼ਿੰਦੋ, ਲੈ ਵੀਰੇ, ਮੈਂ ਤਾਂ ਐਵੇਂ ਹੀ ਕਹਿ ਰਹੀ ਸੀ। ਜਗਤਾਰ, ਉਹ ਮੈਂ ਵੀ ਤਾਂ ਮਜ਼ਾਕ ਹੀ ਕਰ ਰਿਹਾ ਸੀ। ਫਿਰ ਕੁਝ ਦੇਰ ਜਵਾਕ ਨਾਲ ਖੇਡਣ ਤੋਂ ਬਾਅਦ ਉਹ ਕਹਿਣ ਲੱਗਾ, ਆ ਫੜ ਸ਼ਿੰਦੋ ਤੂੰ ਆਪਣੇ ਛੋਟੇ ਭਰਾ ਨੂੰ, ਮੈਂ ਖੇਤ ਜਾਵਾਂ ਤੇ ਹਾਂ ਤੂੰ ਕੁਝ ਦੇਰ ਤੱਕ ਖੇਤ ਆ ਕੇ ਕੋਈ ਸਬਜ਼ੀ ਲੈ ਜਾਈਂ ਸ਼ਾਮ ਨੂੰ ਬਣਾਉਣ ਲਈ। ਫਿਰ ਜਗਤਾਰ ਕਰਮੇ ਨੂੰ ਸ਼ਿੰਦੋ ਕੋਲ ਫੜਾ ਕੇ ਆਪਣੇ ਖੇਤ ਨੂੰ ਵਾਪਸ ਚਲਾ ਗਿਆ। ਦੁਪਹਿਰੋਂ 2:30 ਵਜੇ ਬਾਅਦ ਜਦ ਤੇਜੋ ਦੇ ਪੁੱਤ ਧਰਮਪਾਲ ਸਕੂਲੋਂ ਪੜ੍ਹ ਕੇ ਘਰ ਆਇਆ ਤਾਂ ਉਹ ਵੀ ਜਗਤਾਰ ਵਾਂਗੂ ਆਪਣੇ ਘਰ ਵਿੱਚ ਕਿਸੇ ਬੱਚੇ ਨੂੰ ਦੇਖ ਕੇ ਉਸ ਦੇ ਬਾਰੇ ਪੁੱਛਣ ਲੱਗਾ। ਉਸ ਦੀ ਬੇਬੇ ਨੇ ਉਸ ਨੂੰ ਗੱਲ ਦੱਸੀ ਤੇ ਫਿਰ ਖਾਣ ਨੂੰ ਰੋਟੀ ਦਿੱਤੀ। ਸ਼ਾਮ ਨੂੰ ਮੇਜਰ ਜਦ ਘਰ ਆਇਆ ਤਾਂ ਫਿਰ ਰਾਤ ਦਾ ਰੋਟੀ ਪਾਣੀ ਖਾ ਕੇ ਉਹ ਸਾਰੇ ਵਿਹਲੇ ਹੋ ਗਏ ਤਾਂ ਉਹ ਆਪਣੇ ਸਾਰੇ ਪਰਿਵਾਰ ਨੂੰ ਕੋਲ ਬਿਠਾ ਕੇ ਕਹਿਣ ਲੱਗਾ, ਦੇਖੋ ਮੇਰੇ ਬੱਚਿਓ, ਮੈਂ ਜਾਣਦਾ ਹਾਂ ਕਿ ਜਦ ਧੀ ਪੁੱਤ ਬਰਾਬਰ ਦੇ ਹੋ ਜਾਣ ਨਾ ਤਾਂ ਮਾਂ ਪਿਓ ਨੂੰ ਕੁਝ ਵੀ ਕਰਨ ਤੋਂ ਪਹਿਲਾਂ ਆਪਣੇ ਬੱਚਿਆਂ ਨਾਲ ਗੱਲ ਜ਼ਰੂਰ ਕਰਨੀ ਚਾਹੀਦੀ ਆ, ਪਰ ਉਸ ਵੇਲੇ ਮੈਂ ਜੋ ਸਹੀ ਲੱਗਿਆ ਮੈਂ ਤਾਂ ਉਹੀ ਕੀਤਾ। ਕਹਿ ਕੇ ਫਿਰ ਉਸਨੇ ਸਾਰੀ ਗੱਲ ਆਪਣੇ ਬੱਚਿਆਂ ਨੂੰ ਦੱਸੀ ਤੇ ਉਸ ਤੋਂ ਬਾਅਦ ਉਸ ਦਾ ਵੱਡਾ ਮੁੰਡਾ ਜਗਤਾਰ ਕਹਿਣ ਲੱਗਾ, ਲੈ ਬਾਪੂ ਜੀ, ਇੰਨਾ ਵਧੀਆ ਤੁਸੀਂ ਕੰਮ ਕੀਤਾ ਆ, ਫਿਰ ਕੀ ਹੋ ਗਿਆ ਜੇ ਸਾਨੂੰ ਪੁੱਛਿਆ ਜਾਂ ਦੱਸਿਆ ਨਹੀਂ?
ਅਸੀਂ ਕਿਹੜਾ ਤੁਹਾਡੇ ਤੋਂ ਬਾਹਰ ਆਂ? ਨਾਲੇ ਤੁਸੀਂ ਆਪੇ ਹੀ ਤਾਂ ਕਹਿੰਦੇ ਹੋ, ਇਸ ਧਰਤੀ ਤੇ ਹਰ ਕੋਈ ਆਪਣੇ ਕਰਮਾਂ ਦਾ ਦਿੱਤਾ ਹੀ ਖਾਂਦਾ ਏ। ਕਿਸੇ ਦੇ ਲੇਖਾਂ ਦਾ ਲਿਖਿਆ ਦਾਣਾ ਪਾਣੀ ਕੋਈ ਖੋਹ ਨਹੀਂ ਸਕਦਾ। ਇਸ ਬੱਚੇ ਦੇ ਲੇਖਾਂ 'ਚ ਸਾਡੇ ਘਰ ਦਾ ਦਾਣਾ ਪਾਣੀ ਲਿਖਿਆ ਸੀ, ਸੋ ਇਹ ਸਾਡੇ ਕੋਲ ਆ ਗਿਆ। ਤੁਸੀਂ ਜੋ ਇਸ ਬੱਚੇ ਬਾਰੇ ਸਾਨੂੰ ਦੱਸਿਆ ਹੈ, ਉਹ ਗੱਲਾਂ ਸਾਡੇ ਪਰਿਵਾਰ ਵਿੱਚ ਹੀ ਰਹਿਣਗੀਆਂ, ਕਿਸੇ ਬਾਹਰ ਵਾਲੇ ਕੋਲ ਨਹੀਂ ਜਾਣਗੀਆਂ। ਫਿਰ ਉਸ ਦਾ ਬਾਪੂ ਕਹਿਣ ਲੱਗਾ, ਚਲੋ ਚੰਗਾ ਫਿਰ ਪੁੱਤ, ਤੂੰ ਵੀ ਹੁਣ ਜਾ ਕੇ ਭੋਰਾ ਆਰਾਮ ਕਰ ਲੈ, ਸਾਰਾ ਦਿਨ ਖੇਤੀ ਕੰਮ ਕਰਦਾ ਥੱਕ ਜਾਂਦਾ ਹੋਵੇਂਗਾ, ਰਾਤ ਬਹੁਤ ਹੋ ਗਈ ਏ। ਚਲੋ ਫਿਰ ਤੁਸੀਂ ਵੀ ਸ਼ਿੰਦੋ ਤੇ ਧਰਮੇ ਪੁੱਤ ਜਾਓ, ਆਪਣਾ ਜਾ ਕੇ ਸੋ ਜਾਓ। ਇੱਦਾਂ ਹੀ ਫਿਰ ਸੁੱਖੀ ਸਾਂਦੀ ਹੌਲੀ ਹੌਲੀ ਦਿਨ ਮਹੀਨੇ ਬੀਤਣ ਲੱਗੇ। ਪਰ ਉਹ ਕਹਿੰਦੇ ਆ ਨਾ, ਤੁਸੀਂ ਸੰਸਾਰ 'ਚ ਭਾਵੇਂ ਕਿਤੇ ਵੀ ਚਲੇ ਜਾਵੋ, ਪਰ ਹਰ ਗਲੀ ਮੁਹੱਲੇ 'ਚ ਇੱਕ ਅੱਧਾ ਇਹੋ ਜਿਹਾ ਇਨਸਾਨ ਜ਼ਰੂਰ ਹੁੰਦਾ ਆ ਜਿਸ ਨੂੰ ਆਪਣੀ ਜ਼ਿੰਦਗੀ ਤੋਂ ਜ਼ਿਆਦਾ ਦੂਜਿਆਂ ਦੇ ਘਰਾਂ 'ਚ ਤਾਕ ਝਾਕ ਕਰਨੇ ਦੀ ਆਦਤ ਹੋਵੇ। ਕੁਝ ਇਹੋ ਜਿਹੀ ਹੀ ਸੀ ਜਗਤਾਰ ਹੁਣਾਂ ਦੀ ਤਾਈ ਦੇਸ਼ੋ। ਸਿਰਫ ਇੱਕ ਮੁੰਡੇ ਦੀ ਚਾਅ 'ਚ ਹੁਣ ਤੱਕ ਉਸਦੇ ਘਰ ਚਾਰ ਕੁੜੀਆਂ ਹੋ ਚੁੱਕੀਆਂ ਸੀ। ਆਪਣੇ ਕੋਈ ਮੁੰਡਾ ਨਾ ਹੋਣ ਕਰਕੇ ਹੁਣ ਤਾਂ ਉਸਦਾ ਘਰ ਵਾਲਾ ਵੀ ਹੁਣ ਸ਼ਰਾਬ ਪੀ ਕੇ ਅਕਸਰ ਉਸ ਨੂੰ ਮਾਰਦਾ ਕੁੱਟਦਾ ਰਹਿੰਦਾ ਸੀ ਤੇ ਸੱਸ ਹਮੇਸ਼ਾ ਹੀ ਬੰਜਰ ਜ਼ਮੀਨ, ਹੋਰ ਪਤਾ ਨਹੀਂ ਕੀ ਕੀ ਕਹਿ ਕੇ ਉਸ ਨੂੰ ਗੱਲ-ਗੱਲ ਤੇ ਤਾਨੇ ਮਿਹਣੇ ਮਾਰਦੀ ਰਹਿੰਦੀ ਸੀ। ਵੈਸੇ ਦੇਸ਼ੋ ਸ਼ੁਰੂ ਤੋਂ ਹੀ ਇੱਦਾਂ ਦੀ ਨਹੀਂ ਸੀ, ਪਰ ਆਪਣੇ ਸਹੁਰੇ ਘਰ 'ਚ ਘਰ ਵਾਲੇ ਦੀਆਂ ਗਾਲ੍ਹਾਂ ਤੇ ਸਭ ਦੇ ਚੰਗੇ ਮਾੜੇ ਬੋਲ ਸਹਿੰਦੀ ਹੋਈ ਦੇਸ਼ੋ ਵੀ ਕਦੋਂ ਉਹਨਾਂ ਵਰਗੀ ਸਿਰੇ ਦੀ ਚੁਗਲੋ ਤੇ ਨਿਰਮੋਹੀ ਜਿਹੀ ਬਣ ਗਈ, ਉਸ ਨੂੰ ਤਾਂ ਆਪ ਵੀ ਨਹੀਂ ਪਤਾ ਲੱਗ ਚੱਲਿਆ। ਉਧਰ ਮੇਜਰ ਦੇ ਘਰ ਵਿੱਚ ਇੱਕ ਹੋਰ ਨਵਾਂ ਆਇਆ ਬੱਚਾ ਦੇਖ ਹੁਣ ਉਸ ਦੇ ਕਾਲਜੇ 'ਚ ਤਾਂ ਅੱਗ ਲੱਗੀ ਹੋਈ ਸੀ ਕਿ ਮੇਰੇ ਨਾਲ ਪਤਾ ਨਹੀਂ ਰੱਬ ਦਾ ਕੀ ਵੈਰ ਆ, ਜੋ ਇਹਨਾਂ ਦੇ ਘਰ ਰੱਬ ਮੁੰਡੇ ਤੇ ਮੁੰਡਾ ਭੇਜੀ ਜਾਂਦਾ ਆ ਤੇ ਮੇਰੀ ਵਾਰੀ ਕੁੜੀਆਂ ਦੀਆਂ ਲਾਈਨਾਂ ਲਗਾਈਆਂ ਹੋਈਆਂ ਆ। ਖੈਰ, ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਕਰਮਾ ਵੀ ਹੁਣ ਤੁਰਨ ਫਿਰਨ ਲੱਗ ਗਿਆ ਸੀ। ਘਰ ਵਿੱਚ ਹਰ ਕੋਈ ਉਸ ਨਾਲ ਬਹੁਤ ਪਿਆਰ ਕਰਦਾ ਸੀ, ਕਿਉਂਕਿ ਛੋਟਾ ਹੋਣ ਕਰਕੇ ਹੁਣ ਉਹ ਸਭ ਦਾ ਲਾਡਲਾ ਜੋ ਬਣ ਗਿਆ ਸੀ। ਫਿਰ ਕੁਝ ਸਾਲਾਂ ਬਾਅਦ ਜਦ ਜਗਤਾਰ ਦਾ ਵਿਆਹ ਕੀਤਾ ਤਾਂ ਉਸ ਦੀ ਨੂੰਹ ਨਸੀਬ ਕੌਰ ਵਿਆਹ ਕੇ ਘਰ ਵਿੱਚ ਆਈ। ਜਦ ਕਰਮੇ ਦੀ ਸਕੂਲ ਜਾਣ ਦੀ ਉਮਰ ਹੋਈ ਤਾਂ ਆਪਣੇ ਬਾਕੀ ਬੱਚਿਆਂ ਵਾਂਗੂ ਤਾਂ ਮੇਜਰ ਨੇ ਕਰਮੇ ਨੂੰ ਪੜ੍ਹਨ ਲਈ ਪਿੰਡ ਵਾਲੇ ਸਕੂਲ ਭੇਜਿਆ। ਫਿਰ ਹੌਲੀ-ਹੌਲੀ ਐਵੇਂ ਹੀ ਸਾਲ ਬੀਤਣ ਲੱਗੇ। ਕਰਮਾ ਪੜ੍ਹਾਈ ਲਿਖਾਈ 'ਚ ਚੰਗਾ ਹੋਣ ਕਰਕੇ ਹਰ ਸਾਲ ਆਪਣੇ ਸਕੂਲ 'ਚ ਪਹਿਲੇ ਨੰਬਰ 'ਤੇ ਆਉਂਦਾ ਹੁੰਦਾ ਸੀ। ਕੁਝ ਦਿਨ ਪਹਿਲਾਂ ਹੀ ਕਰਮੇ ਹੁਣਾਂ ਦੇ ਪਿੰਡ ਦੇ ਬਾਹਰ ਫੌਜੀਆਂ ਨੇ ਟ੍ਰੇਨਿੰਗ ਲਈ ਆਪਣਾ ਕੈਂਪ ਲਗਾਇਆ ਸੀ। ਕਰਮਾ ਰੋਜ਼ ਆਪਣੇ ਸਕੂਲ ਨੂੰ ਜਾਂਦੇ ਹੋਏ ਰਸਤੇ 'ਚ ਫੌਜੀਆਂ ਦੇ ਕੈਂਪ ਦੇ ਬਾਹਰ ਖੜ੍ਹ ਕੇ ਉਹਨਾਂ ਦੀਆਂ ਗੱਡੀਆਂ 'ਤੇ ਹੋ ਰਹੀ ਟ੍ਰੇਨਿੰਗ ਨੂੰ ਦੇਖਣ ਲੱਗ ਜਾਂਦਾ ਹੁੰਦਾ ਸੀ। ਕਦੇ ਕਦਾਈ ਤਾਂ ਫੌਜੀਆਂ ਦੇ ਕੈਂਪ 'ਚ ਉਹ ਆਪਣੇ ਦੋਸਤਾਂ ਨਾਲ ਚੋਰੀ ਛੁਪੇ ਚਲਾ ਵੀ ਜਾਂਦਾ ਹੁੰਦਾ ਸੀ, ਜਿੱਥੇ ਫਿਰ ਉਹਨਾਂ ਨੂੰ ਫੜੇ ਜਾਣ 'ਤੇ ਖਾਣ ਪੀਣ ਨੂੰ ਫ੍ਰੀ 'ਚ ਕਿੰਨਾ ਕੁਝ ਮਿਲਦਾ ਹੁੰਦਾ ਸੀ। ਪੰਜਵੀਂ ਕਲਾਸ ਤੱਕ ਤਾਂ ਆਉਂਦੇ ਆਉਂਦੇ ਉਸ ਦਾ ਸੁਪਨਾ ਵੀ ਪੜ੍ਹ ਲਿਖ ਕੇ ਫੌਜੀ ਬਣਨ ਦਾ ਹੋ ਗਿਆ।
ਇੱਧਰ ਹੁਣ ਤੱਕ ਜਗਤਾਰ ਵੀ ਦੋ ਪੁੱਤਾਂ ਦਾ ਪਿਓ ਬਣ ਚੁੱਕਾ ਸੀ। ਦੇਬੋ ਦੀ ਉਮਰ ਜ਼ਿਆਦਾ ਹੋਣ ਕਰਕੇ ਉਹ ਹੁਣ ਸਾਰਾ ਦਿਨ ਆਪਣੇ ਪੋਤਿਆਂ ਨਾਲ ਹੀ ਮੰਜੇ 'ਤੇ ਬੈਠੀ ਖੇਡਦੀ ਰਹਿੰਦੀ ਸੀ। ਨਸੀਬੋ ਦੇਸ਼ੋ ਤਾਈ ਹੁਣਾਂ ਨਾਲ ਕਿਸੇ ਰਿਸ਼ਤੇਦਾਰੀ 'ਚ ਹੋਣ ਕਰਕੇ ਉਹ ਆਪਣਾ ਕੰਮ ਕਾਰ ਨਿਬੇੜ ਕੇ ਅਕਸਰ ਹੀ ਆਪਣੇ ਘਰ ਆਈ ਆਪਣੀ ਦੇਸ਼ੋ ਤਾਈ ਕੋਲ ਬੈਠੀ ਰਹਿੰਦੀ ਸੀ। ਦੇਸ਼ੋ ਤਾਂ ਪਹਿਲਾਂ ਤੋਂ ਹੀ ਮੇਜਰ ਦਾ ਹੱਸਦਾ ਵਸਦਾ ਘਰ ਦੇਖ ਕੇ ਸੜਦੀ ਰਹਿੰਦੀ ਸੀ, ਪਰ ਹੁਣ ਨਸੀਬੋ ਦੇ ਇਸ ਘਰ ਵਿੱਚ ਆਉਣ ਨਾਲ ਉਹ ਇਹ ਗੱਲ ਜਾਣਦੀ ਸੀ ਕਿ ਇਸ ਦੇ ਘਰ ਵਿੱਚ ਕਲੇਸ਼ ਪਵਾਉਣਾ ਆ ਤਾਂ ਨਸੀਬੋ ਨੂੰ ਮੈਂ ਆਸਾਨੀ ਨਾਲ ਆਪਣੇ ਹੱਥਾਂ 'ਚ ਕਰਕੇ ਇਹਨਾਂ ਸਭ ਭਰਾਵਾਂ ਨੂੰ ਵੰਡ ਸਕਦੀ ਹਾਂ। ਪਰ ਜਦ ਤੱਕ ਜਗਤਾਰ ਦੇ ਬੇਬੇ ਬਾਪੂ ਬੈਠੇ ਸੀ, ਇਹ ਸਭ ਕੁਝ ਤਾਂ ਇੰਨੀ ਆਸਾਨੀ ਨਾਲ ਹੋਣੋਂ ਰਿਹਾ। ਪਰ ਉਹ ਕਹਿੰਦੇ ਆ ਨਾ ਕਿ ਜੋ ਕਿਸਮਤ ਨੂੰ ਮਨਜ਼ੂਰ ਹੋਵੇ, ਹੁੰਦਾ ਤਾਂ ਉਹੀ ਆ ਨਾ। ਬੰਦਾ ਤਾਂ ਭਾਵੇਂ ਬਹੁਤ ਕੁਝ ਸੋਚਦਾ ਆ। ਇੱਕ ਦਿਨ ਮੇਜਰ ਆਪਣੀ ਘਰਵਾਲੀ ਦੇ ਨਾਲ ਸਕੂਟਰ 'ਤੇ ਸ਼ਹਿਰੋਂ ਕੁਝ ਸਮਾਨ ਲੈਣ ਗਿਆ ਸੀ। ਉਹਨਾਂ ਨੂੰ ਵਾਪਸ ਆਉਂਦਿਆਂ ਨੂੰ ਕੁਵੇਲਾ ਹੋ ਗਿਆ ਸੀ, ਜਿਸ ਕਰਕੇ ਧੁੰਦ ਜ਼ਿਆਦਾ ਪਈ ਹੋਈ ਸੀ। ਉਹ ਤਾਂ ਆਪਣਾ ਹੌਲੀ-ਹੌਲੀ ਇੱਕ ਸਾਈਡ 'ਤੇ ਚੱਲੇ ਆ ਰਹੇ ਸਨ, ਪਰ ਅਚਾਨਕ ਸਾਹਮਣੇ ਇੱਕ ਤੇਜ਼ ਰਫ਼ਤਾਰ ਨਾਲ ਟਰੱਕ ਆ ਰਿਹਾ ਸੀ, ਜੋ ਆਪਣਾ ਸੰਤੁਲਨ ਖੋ ਬੈਠਾ ਸੀ ਤੇ ਉਹ ਮੇਜਰ ਹੋਣਾਂ ਨੂੰ ਆਪਣੇ ਨਾਲ ਹੀ ਧੂਹ ਕੇ ਲੈ ਗਿਆ। ਜਦ ਤੱਕ ਉਹਨਾਂ ਦੇ ਪਿੰਡ ਇਸ ਐਕਸੀਡੈਂਟ ਦਾ ਪਤਾ ਲੱਗਾ, ਉਦੋਂ ਤੱਕ ਤਾਂ ਸਭ ਕੁਝ ਖਤਮ ਹੋ ਚੁੱਕਾ ਸੀ। ਜਗਤਾਰ ਆਪਣੇ ਭਰਾ ਨੂੰ ਨਾਲ ਲੈ ਕੇ ਜਦ ਦੁਰਘਟਨਾ ਵਾਲੀ ਥਾਂ 'ਤੇ ਪਹੁੰਚਿਆ ਤਾਂ ਬਹੁਤ ਦੇਰ ਹੋ ਚੁੱਕੀ ਸੀ। ਉਸ ਦੇ ਮਾਂ-ਪਿਓ ਦੀਆਂ ਲਾਸ਼ਾਂ ਕੱਪੜੇ ਨਾਲ ਪੁਲਿਸ ਨੇ ਢਕੀਆਂ ਹੋਈਆਂ ਸਨ। ਪੁਲਿਸ ਵਾਲਿਆਂ ਨੇ ਆਪਣੀ ਸਾਰੀ ਕਾਰਵਾਈ ਪੂਰੀ ਕਰਕੇ ਅਗਲੇ ਦਿਨ ਜਗਤਾਰ ਦੇ ਬੇਬੇ ਬਾਪੂ ਦੀਆਂ ਮ੍ਰਿਤਕ ਦੇਹਾਂ ਉਸ ਦੇ ਪਰਿਵਾਰਿਕ ਮੈਂਬਰਾਂ ਨੂੰ ਸੌਂਪ ਦਿੱਤੀ। ਜਗਤਾਰ ਹੁਣਾਂ ਨੇ ਆਪਣੇ ਬੇਬੇ ਬਾਪੂ ਦਾ ਅੰਤਿਮ ਸੰਸਕਾਰ ਕਰ ਦਿੱਤਾ ਤੇ ਕੁਝ ਦਿਨਾਂ ਬਾਅਦ ਉਹਨਾਂ ਭੋਗ ਵੀ ਪਾ ਦਿੱਤਾ। ਇੱਦਾਂ ਹੀ ਕਰਦੇ ਹੋਏ ਹੌਲੀ-ਹੌਲੀ ਦਿਨ ਮਹੀਨੇ ਬੀਤਣ ਲੱਗੇ। ਕਰਮਾ ਵੀ ਆਪਣੇ ਬੇਬੇ ਬਾਪੂ ਦੀ ਜਾਣ ਮਗਰੋਂ ਅਕਸਰ ਚੁੱਪ-ਚੁੱਪ ਰਹਿਣ ਲੱਗ ਗਿਆ ਸੀ। ਸਿਆਣੇ ਸੱਚ ਹੀ ਕਹਿੰਦੇ ਆ ਕਿ ਬੰਦੇ ਦੇ ਚਾਚੇ ਚਾਚੀਆਂ ਚਾਹੇ ਲੱਖ ਦਰਜੇ ਹੀ ਚੰਗੇ ਕਿਉਂ ਨਾ ਹੋਣ, ਪਰ ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦੇ ਆ। ਫਿਰ ਵੀ ਕਈ ਵਾਰੀ ਇਹ ਸਕੇ ਚਾਚੇ ਤਾਏ ਉੱਪਰੋਂ ਉੱਪਰੋਂ ਮੂੰਹ ਦੇ ਮਿੱਠੇ ਬਣ ਕੇ ਨਾ ਇੱਕ ਮਾਂ ਜਾਈ ਸਕੇ ਭੈਣਾਂ ਭਾਈਆਂ 'ਚ ਵੀ ਸ਼ਰੀਕਾ ਪਾ ਦਿੰਦੇ ਆ। ਮੇਜਰ ਸਿੰਘ ਦੇ ਜਾਣ ਮਗਰੋਂ ਉਸ ਦੀ ਭਰਜਾਈ ਦੇਸ਼ੋ ਵੀ ਕੁਝ ਇਹੋ ਜਿਹਾ ਹੀ ਸੋਚ ਰਹੀ, ਜਿਸ ਦਾ ਕਾਰਨ ਸੀ ਮੇਜਰ ਸਿੰਘ ਦਾ ਚੰਗਾ ਘਰ-ਬਾਰ ਤੇ ਵਧੀਆ ਖੇਤੀਬਾੜੀ। ਉੱਤੋਂ ਮੇਜਰ ਦੇ ਕਰਮੇ ਤੋਂ ਬਿਨਾਂ ਤਿੰਨ ਮੁੰਡੇ ਤੇ ਇੱਕ ਕੁੜੀ, ਜੋ ਕਿ ਸਾਰੇ ਹੀ ਬਹੁਤ ਮਿਹਨਤੀ ਸਨ। ਸ਼ਰੀਕਾਂ ਨੇ ਤਾਂ ਬਹੁਤ ਜ਼ੋਰ ਲਾਇਆ ਕਿ ਇਹਨਾਂ ਦੇ ਮਾਂ-ਪਿਓ ਤਾਂ ਹੁਣ ਤੁਰ ਗਏ ਹਨ, ਤਾਂ ਕਿਉਂ ਨਾ ਹੁਣ ਲੜਾ ਕੇ ਇਹਨਾਂ ਨੂੰ ਅਲੱਗ ਕੀਤਾ ਜਾਵੇ। ਪਰ ਸਭ ਤੋਂ ਵੱਡੇ ਮੁੰਡੇ ਜਗਤਾਰ ਦੀ ਸਮਝਦਾਰੀ ਕਰਕੇ ਜਦ ਉਹ ਆਪਣੀ ਕਿਸੇ ਵੀ ਚਾਲ 'ਚ ਕਾਮਯਾਬ ਨਾ ਹੋਇਆ, ਤਾਂ ਫਿਰ ਦੇਸ਼ੋ ਨੇ ਜਗਤਾਰ ਦੀ ਘਰਵਾਲੀ ਨਸੀਬੋ ਨੂੰ ਕਰਮੇ ਖਿਲਾਫ ਗੱਲਾਂ-ਗੱਲਾਂ 'ਚ ਭੜਕਾਉਣਾ ਸ਼ੁਰੂ ਕਰ ਦਿੱਤਾ, ਇਹ ਕਹਿ ਕੇ
ਕਿ ਨਾ, ਅੱਜ ਤਾਂ ਤੁਸੀਂ ਇਸ ਕਰਮੇ ਨੂੰ ਇੰਨਾ ਪੜ੍ਹਾਈ ਲਿਖਾਈ ਜਾ ਰਹੇ ਹੋ, ਇਹ ਕਿਹੜਾ ਤੁਹਾਡਾ ਸਕਾ ਆ? ਦੇਖੀਂ ਕਿਤੇ ਵੱਡਾ ਹੋ ਕੇ ਇਹ ਤੇਰੇ ਆਪਣੇ ਪੁੱਤਾਂ ਦਾ ਹੱਕ ਹੀ ਨਾ ਖਾ ਜਾਵੇ।
ਨਸੀਬੋ ਆਪਣੀ ਤਾਈ ਦੀ ਗੱਲ ਤਾਂ ਸੁਣਦੀ, ਪਰ ਜ਼ਿਆਦਾ ਗੌਰ ਨਾ ਕਰਦੀ। ਜਗਤਾਰ ਆਪਣੀ ਤਾਈ ਦੀ ਨੀਤ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਇਸ ਕਰਕੇ ਉਹ ਤਾਈ ਨੂੰ ਆਪਣੇ ਘਰ ਘੱਟ ਹੀ ਆਉਣ ਦਿੰਦਾ ਹੁੰਦਾ ਸੀ। ਪਰ ਜਦ ਵੀ ਕਦੇ ਤਾਈ ਅੰਦਰ ਜਾਂ ਬਾਹਰ ਨਸੀਬੋ ਦੇ ਮੂੰਹ ਮੱਥੇ ਲੱਗਦੀ ਸੀ, ਤਾਂ ਤਾਈ ਨੇ ਤਾਂ ਗੱਲਾਂ-ਗੱਲਾਂ 'ਚ ਇਹੀ ਕਰਮੇ ਦੀ ਸੌਤੇਲੇ ਹੋਣ ਦੀ ਗੱਲ ਹਮੇਸ਼ਾ ਹੀ ਨਸੀਬੋ ਨੂੰ ਕਹਿਣੀ। ਉਹ ਕਹਿੰਦੇ ਆ ਨਾ, ਬੰਦਾ ਭਾਵੇਂ ਆਪ ਕਿੰਨਾ ਵੀ ਚੰਗਾ ਕਿਉਂ ਨਾ ਹੋਵੇ, ਪਰ ਜਦ ਗੱਲ ਉਸਦੀ ਆਪਣੀ ਔਲਾਦ ਦੇ ਭਵਿੱਖ ਤੇ ਆ ਜਾਂਦੀ ਆ ਨਾ, ਤਾਂ ਉਹ ਨਾ ਚਾਹੁੰਦੇ ਹੋਏ ਵੀ ਸਵਾਰਥੀ ਤੇ ਲਾਲਚੀ ਵੀ ਹੋ ਹੀ ਜਾਂਦਾ ਹੈ। ਰੋਜ਼-ਰੋਜ਼ ਇੱਕੋ ਗੱਲ ਸੁਣਨ ਕਰਕੇ ਹੁਣ ਤਾਂ ਨਸੀਬੋ ਨੂੰ ਵੀ ਸੱਚੀ ਇਹ ਲੱਗਣ ਲੱਗ ਪਿਆ ਸੀ ਕਿ ਕਰਮਾ ਕਿਹੜਾ ਸਾਡਾ ਸਕਾ ਆ, ਕੀ ਪਤਾ ਖੌਰੇ ਕੌਣ ਆ, ਕਿਸ ਦਾ ਖੂਨ ਆ। ਅੱਜ ਤਾਂ ਅਸੀਂ ਉਸ ਨੂੰ ਪੜ੍ਹਾਈ ਜਾ ਰਹੇ ਹਾਂ, ਕੀ ਪਤਾ ਕੱਲ੍ਹ ਨੂੰ ਜੇ ਇਹ ਵੱਡਾ ਹੋ ਕੇ ਸੱਚੀ ਉਸਦੇ ਪੁੱਤਾਂ ਦਾ ਹੱਕ ਖਾ ਗਿਆ। ਤਾਈ ਦੀ ਆਖੀ ਜ਼ਮੀਨ ਦੀ ਵੰਡ ਵਾਲੀ ਗੱਲ ਹੁਣ ਨਸੀਬੋ ਦੇ ਦਿਲ ਤੇ ਲੱਗ ਗਈ ਸੀ ਕਿ ਉਸਦੇ ਪੁੱਤਾਂ ਦਾ ਹੱਕ ਉਹ ਕਿਸੇ ਲਵਾਰਿਸ ਦੇ ਨਾਲ ਕਿਉਂ ਵੰਡੇ, ਰੱਬ ਨਾ ਕਰੇ ਜੇ ਕੱਲ੍ਹ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।